ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਆਲੂ ਦੀ ਕਚੋਰੀ ਦੀ ਰੈਸਿਪੀ। ਇਹ ਬਹੁਤ ਵਧੀਆ ਲੱਗਦੀ ਹੈ, ਚਟਪਟੀ ਜੀ ਹੁੰਦੀ ਹੈ। ਇਹਦੇ ਲਈ ਜੀ ਅਸੀਂ ਲਏ ਨੇ ਬੋਇਲਡ ਆਲੂ। ਅਸੀਂ ਚੰਗੀ ਤਰ੍ਹਾਂ ਆਲੂ ਉਬਾਲ ਲਏ ਨੇ ਤੇ ਨਾਲ ਹੀ ਅਸੀਂ ਲਏ ਨੇ ਪਿਆਜ਼। ਅਸੀਂ ਉਰੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਬਰੀਕ ਕੱਟ ਲਿਆ ਹੈ। ਪਿਆਜ਼ ਕਈਆਂ ਨੂੰ ਕਚੋਰੀਆਂ ਦੇ ਵਿੱਚ ਨਹੀਂ ਪਸੰਦ ਹੁੰਦੇ, ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਨਾਲ ਅਸੀਂ ਲਈ ਹੈ ਜੀ ਹਰੀ ਮਿਰਚ। ਇਹ ਆਪਾਂ ਟੇਸਟ ਦੇ ਅਕੋਰਡਿੰਗ ਪਾਵਾਂਗੇ, ਕਿਉਂਕਿ ਆਪਾਂ ਲਾਲ ਮਿਰਚ ਵੀ ਪਾਉਣ ਲੱਗੇ ਹਾਂ। ਨਾਲ ਆਪਾਂ ਲਿਆ ਬਹੁਤ ਸਾਰਾ ਧਨੀਆ। ਧਨੀਆ ਦੇ ਵਿੱਚ ਜ਼ਿਆਦਾ ਵਧੀਆ ਲੱਗਦਾ ਹੈ। ਆਲੂਆਂ ਦੇ ਵਿੱਚ ਆਪਾਂ ਪਾਵਾਂਗੇ ਜੀ ਨੂਣ ਤੇ ਹੋਰ ਵੀ ਮਸਾਲੇ, ਜਿਵੇਂ ਕਿ ਲਾਲ ਮਿਰਚ। ਲਾਲ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾਣੀ ਹੈ ਜੀ। ਨਾਲ ਹੀ ਅਸੀਂ ਥੋੜ੍ਹਾ ਜਿਹਾ ਚਾਟ ਮਸਾਲਾ ਵੀ ਪਾਇਆ ਹੈ। ਨਾਲ ਆਪਾਂ ਥੋੜ੍ਹਾ ਜਿਹਾ ਜੀਰਾ ਪਾਊਡਰ ਵੀ ਪਾਇਆ ਹੈ ਜੀ, ਭੁੰਨਿਆ ਹੋਇਆ ਜੀਰਾ ਪਾਊਡਰ। ਫਿਰ ਆਪਾਂ ਆਪਣੇ ਪਿਆਜ਼ ਪਾ ਲਏ ਨੇ ਜੀ। ਪਿਆਜ਼ ਤੁਸੀਂ ਬਰੀਕ ਬਰੀਕ ਹੀ ਕੱਟਣੇ ਨੇ, ਤਾਂ ਜੋ ਇਹ ਬੇਲਦੇ ਵਕਤ ਨਾ ਬਾਹਰ ਨਿਕਲਣ। ਨਾਲ ਆਪਾਂ ਹਰੀ ਮਿਰਚ ਦਾ ਪੇਸਟ, ਅਸੀਂ ਥੋੜ੍ਹਾ ਜਿਹਾ ਪੇਸਟ ਬਣਾ ਲਿਆ ਸੀ ਜੀ, ਤੇ ਧਨੀਆ ਪਾਵਾਂਗੇ। ਉਸ ਤੋਂ ਬਾਅਦ ਇਹ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਹੋ ਗਿਆ ਹੈ ਜੀ। ਤੁਸੀਂ ਇੱਕ ਵਾਰ ਇਹ ਵਾਲੇ ਜਿਹੜਾ ਆਪਾਂ ਤਿਆਰ ਕਰੀਏ ਸਟਫਿੰਗ, ਇਹਨੂੰ ਇੱਕ ਵਾਰ ਟੇਸਟ ਜ਼ਰੂਰ ਕਰ ਲੈਣਾ। ਤੇ ਆਪਾਂ ਤੇਲ ਵੀ ਗਰਮ ਕਰ ਲਿਆ। ਥੋੜ੍ਹਾ ਜਿਹਾ ਤੇਲ ਆਪਾਂ ਸਾਈਡ ਤੇ ਕੱਢ ਲਿਆ, ਕਿਉਂਕਿ ਆਪਾਂ ਕਚੋਰੀਆਂ ਇਹਦੇ ਨਾਲ ਬਣਾਵਾਂਗੇ ਲਾ ਲਾ ਕੇ। ਹੱਥਾਂ ਨੂੰ ਤੁਸੀਂ ਆਪਣੇ ਤੇਲ ਲਾ ਲੈਣਾ ਜੀ। ਇਹ 'ਚ ਆਪਾਂ ਸੁੱਕਾ ਆਟਾ ਨਹੀਂ ਯੂਜ਼ ਕਰਾਂਗੇ। ਜਿਵੇਂ ਨਾਰਮਲ ਰੋਟੀ ਦਾ ਪੇੜਾ ਤਿਆਰ ਕਰਦੇ ਹਾਂ, ਉਵੇਂ ਆਪਾਂ ਤਿਆਰ ਕਰਾਂਗੇ ਜੀ। ਤੇ ਵਿੱਚ ਆਪਾਂ ਆਲੂ ਦੀ ਸਟਫਿੰਗ ਹੈ ਜਿਹੜੀ, ਉਹ ਭਰਾਂਗੇ। ਸਟਫਿੰਗ ਬਹੁਤ ਜ਼ਿਆਦਾ ਵੀ ਨਹੀਂ ਭਰਨੀ ਜੀ, ਨਹੀਂ ਤਾਂ ਉਹ ਫੁੱਟ ਕੇ ਬਾਹਰ ਨਿਕਲ ਸਕਦੀ ਹੈ। ਦਿਖਾਏ ਗਏ ਤਰੀਕੇ ਨਾਲ ਹੀ ਬਣਾਉਣੀਆਂ ਨੇ ਕਚੋਰੀਆਂ। ਆਲੂ ਪਾਉਣ ਤੋਂ ਬਾਅਦ ਜੀ ਆਪਾਂ ਚੰਗੀ ਤਰ੍ਹਾਂ ਇਹਨੂੰ ਲੌਕ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਕੁਝ ਇਸ ਤਰੀਕੇ ਨਾਲ ਕਚੋਰੀਆਂ ਤਿਆਰ ਕਰਾਂਗੇ।
ਤੁਸੀਂ ਦੇਖ ਸਕਦੇ ਹੋ, ਤਿਆਰ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਜੀ ਤੇਲ ਦੇ ਵਿੱਚ। ਤੁਸੀਂ ਸਰ੍ਹੋਂ ਦਾ ਤੇਲ ਜਾਂ ਰਿਫਾਈਨਡ ਯੂਜ਼ ਕਰ ਸਕਦੇ ਹੋ। ਰੋਜ਼-ਰੋਜ਼ ਘਰ ਦਾ ਸਿੰਪਲ ਖਾਣਾ ਖਾ ਕੇ ਬੱਚੇ ਅੱਕ ਜਾਂਦੇ ਨੇ ਜੀ, ਅਤੇ ਉਹਨਾਂ ਦਾ ਕੁਛ ਇੱਦਾਂ ਦਾ ਹੀ ਚਟਪਟਾ ਜਿਹਾ ਖਾਣ ਨੂੰ ਜੀਅ ਕਰਦਾ ਹੈ, ਤਾਂ ਤੁਸੀਂ ਇੱਦਾਂ ਦਾ ਉਹਨਾਂ ਨੂੰ ਬਣਾ ਕੇ ਖਿਲਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਆਪਾਂ ਕਚੋਰੀਆਂ ਚੰਗੀ ਤਰ੍ਹਾਂ ਫਰਾਈ ਕਰ ਲਈਆਂ ਨੇ। ਦੋਨੋਂ ਪਾਸਿਓਂ ਆਪਾਂ ਚੰਗੀ ਤਰ੍ਹਾਂ ਸੇਕਾਂਗੇ ਜੀ, ਕੁਛ ਇਸ ਤਰ੍ਹਾਂ, ਤੇ ਆਪਣੀ ਕਚੋਰੀ ਤਿਆਰ ਹੈ ਜੀ। ਇਸ ਤੋਂ ਬਾਅਦ ਤੁਸੀਂ ਇਹਨੂੰ ਟਿਸ਼ੂ ਪੇਪਰ ਤੇ ਜਾਂ ਅਖਬਾਰ ਤੇ ਕੱਢ ਸਕਦੇ ਹੋ, ਤਾਂ ਜੋ ਜੋ ਐਕਸਟਰਾ ਤੇਲ ਹੈ ਉਹ ਸਾਰਾ ਬਾਹਰ ਆ ਜਾਵੇ। ਇੱਦਾਂ ਹੀ ਆਪਾਂ ਹੋਰ ਕਚੋਰੀਆਂ ਤਿਆਰ ਕਰਾਂਗੇ ਜੀ। ਕਚੋਰੀਆਂ ਨੂੰ ਤੁਸੀਂ ਇਮਲੀ ਦੀ ਚਟਨੀ ਨਾਲ, ਹਰੀ ਚਟਨੀ ਨਾਲ ਜਾਂ ਫਿਰ ਦਹੀਂ ਨਾਲ ਇੰਜੋਏ ਕਰ ਸਕਦੇ ਹੋ। ਇਹ ਇੱਦਾਂ ਹੀ ਚਾਹ ਦੇ ਨਾਲ ਖਾਣ ਲਈ ਵੀ ਬਹੁਤ ਵਧੀਆ ਲੱਗਦੀਆਂ ਨੇ ਜੀ। ਤੁਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਟਿਫਨ ਦੇ ਵਿੱਚ ਵੀ ਇਹਨਾਂ ਨੂੰ ਭੇਜ ਸਕਦੇ ਹੋ, ਉਦੋਂ ਇਹ ਹੋਰ ਵੀ ਜ਼ਿਆਦਾ ਵਧੀਆ ਲੱਗਦੀਆਂ ਨੇ। ਆਪਾਂ ਸੇਮ ਸਟੈਪ ਨਾਲ ਇਹ ਸਾਰੀ ਕਚੋਰੀਆਂ ਤਿਆਰ ਕਰ ਲਈਆਂ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ। ਇੱਕ ਵਾਰ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਨਾ ਜੀ। ਅਤੇ ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਕੇ ਜ਼ਰੂਰ ਜਾਣਾ। ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।